ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਲੈ ਕੇ ਆਏ ਆ ਸਭ ਤੋਂ ਸਸਤੀਆਂ ਗੱਡੀਆਂ। ਇਹਨਾਂ ਵਿੱਚ ਕਾਰਾਂ ਵੀ ਆ ਗਈਆਂ, ਟਰੱਕ ਵੀ ਆ ਗਏ, ਮੋਟਰਸਾਈਕਲਾਂ ਵੀ ਆ ਗਈਆਂ ਤੇ ਬਾਈਕ ਵੀ ਆ ਗਈ। ਸਭ ਤੋਂ ਘੱਟ ਰੇਟਾਂ ਵਿੱਚ ਇਹ ਬੋਲੀ ਤੇ ਮਿਲਦੀਆਂ ਨੇ। ਬੋਲੀ ਲੱਗਦੀ ਹੈ, ਜਿਵੇਂ ਕਿਸੇ ਨੇ ਲੋਨ ਵਗੈਰਾ ਕਰਾਇਆ ਹੁੰਦਾ ਗੱਡੀ ਤੇ, ਤੇ ਉਹ ਲੋਨ ਨਹੀਂ ਭਰ ਸਕਦਾ, ਗੱਡੀਆਂ ਚੱਕੀਆਂ ਹੁੰਦੀਆਂ ਨੇ। ਇਹ ਸ਼੍ਰੀ ਰਾਮ ਆਟੋਮੋਬਾਈਲ ਵਾਲੇ ਆਪਾਂ ਆਏ ਆ, ਰਾਜਪੁਰੇ ਖੜੇ ਆ। ਤੁਹਾਡੇ ਵੀ ਇੱਥੇ ਕਿਤੇ ਨੇੜੇ ਸ਼ਹਿਰ ਲੱਗਦੇ ਹੋਣ, ਆਟੋਮੋਬਾਈਲ ਵਾਲੇ ਦਾ ਦਫ਼ਤਰ ਹੋਵੇ, ਉੱਥੇ ਤੁਹਾਨੂੰ ਮਿਲ ਸਕਦੀ ਹੈ ਗੱਡੀਆਂ ਘੱਟ ਰੇਟਾਂ ਵਿੱਚ। ਉੱਥੇ ਤੁਸੀਂ ਪਤਾ ਕਰ ਸਕਦੇ ਹੋ। ਇੱਥੇ ਤੁਸੀਂ ਦੇਣੇ ਨੇ ਵੀਹ ਹਜ਼ਾਰ ਇੱਕ ਸੌ ਵੀਹ ਰੁਪਈਏ ਜਮ੍ਹਾਂ ਕਰਵਾਉਣੇ ਪੈਣਗੇ, ਉਸ ਤੋਂ ਬਾਅਦ ਤਾਂ ਬੋਲੀ ਲੱਗੇਗੀ। ਤੇ ਜੇ ਮੰਨ ਲਓ ਜੇ ਤੁਹਾਨੂੰ ਗੱਡੀ ਪਸੰਦ ਆਉਂਦੀ ਏ, ਰੇਟ ਬੋਲੀ ਲੱਗ ਜਾਂਦੀ ਏ, ਤੇ ਫਿਰ ਤੁਹਾਨੂੰ ਉਹ ਵੀਹ ਹਜ਼ਾਰ ਉਹਦੇ ਵਿੱਚ ਕੱਟੇ ਜਾਣਗੇ। ਜੇ ਤੁਹਾਨੂੰ ਗੱਡੀ ਨਹੀਂ ਪਸੰਦ ਹੁੰਦੀ ਤਾਂ ਵੀਹ ਹਜ਼ਾਰ ਤੁਹਾਨੂੰ ਵਾਪਸ ਮਿਲ ਜਾਣਗੇ, ਇੱਕ ਸੌ ਵੀਹ ਰੁਪਈਏ ਜਿਹੜੇ ਨੇ ਉਹ ਪਰਚੀ ਦੇ ਕੱਟੀ ਜਾਣਗੇ। ਇੱਕ ਤੋਂ ਇੱਕ ਗੱਡੀਆਂ ਦੋਸਤੋ ਇੱਥੇ ਖੜੀਆਂ, ਨਵੀਆਂ ਬਿਲਕੁਲ ਫਰੈਸ਼ ਗੱਡੀਆਂ। ਆ ਵੇਖ ਸਕਦੇ ਹੋ, ਤੁਹਾਨੂੰ ਸਾਰੀਆਂ ਵਿਖਾਨੇ ਗੱਡੀਆਂ। ਵੇਖੋ ਟਰੱਕ, ਟਰਾਲੇ ਆ ਗਈਆਂ, ਸਕੂਟੀਆਂ ਆ ਵੇਖੋ, ਇਹਨਾਂ ਦੀ ਵੀ ਬੋਲੀ ਲੱਗਣੀ ਹੁਣ। ਕਿੰਨੀਆਂ ਨਵੀਆਂ ਸਕੂਟੀਆਂ ਪਈਆਂ ਨੇ ਵੇਖੋ। ਐਕਟਿਵਾ ਵੀ ਹੋ ਗਈ, ਟੀ ਵੀ ਐਸ ਵਾਲਿਆਂ ਦੀ ਵੀ ਹੋ ਗਈ, ਪਿੱਛੇ ਬਾਈਕ ਬਾਈਕਾਂ ਵੀ ਖੜੀਆਂ ਨੇ, ਵੇਖ ਸਕਦੇ ਹੋ। ਬੜੇ ਘੱਟ ਰੇਟਾਂ ਵਿੱਚ ਤੁਹਾਨੂੰ ਮਿਲ ਸਕਦੀ ਦੋਸਤੋ ਇਹ। ਇਹ ਘੱਟੋ ਘੱਟ ਤੁਹਾਨੂੰ ਪਤਾ ਐਕਟਿਵਾ ਵੀ ਪਚਾਸੀ ਹਜ਼ਾਰ ਦੀ ਏ, ਤੇ ਇੱਥੇ ਤੁਹਾਨੂੰ ਦੋ ਸਾਲ ਚੱਲਦੀ, ਤਿੰਨ ਸਾਲ ਚੱਲਦੀ, ਚਾਲੀ ਹਜ਼ਾਰ ਦੀ ਮਿਲ ਸਕਦੀ, ਪੈਂਤੀ ਤੋਂ ਚਾਲੀ ਹਜ਼ਾਰ ਦੀ ਅੱਧੇ ਮੁੱਲ ਵਿੱਚ। ਆਹ ਵੇਖ ਸਕਦੇ ਹੋ ਛੋਟੇ ਹਾਥੀ ਅਲੱਗ-ਅਲੱਗ ਕੰਪਨੀਆਂ ਦੇ ਖੜੇ ਨੇ। ਵੇਖੋ ਟਾਟਾ ਵਾਲਿਆਂ ਦੇ ਖੜੇ ਆ, ਗੱਡੀਆਂ ਆ ਗਈਆਂ, ਯੋਨ ਆ ਗਈ, ਆਈ ਟਵੰਟੀ ਆ ਗਈ, ਇੱਧਰ ਆ ਵੇਖੋ ਬੱਸਾਂ ਆ ਗਈ, ਟਰੱਕ ਆ ਗਈਆਂ, ਕਮਰਸ਼ੀਅਲ ਗੱਡੀਆਂ ਵੀ ਆ। ਵੇਖੋ ਥੋੜ੍ਹੀਆਂ ਜਿਹੜੀਆਂ ਪੁਰਾਣੀਆਂ ਨੇ, ਪੁਰਾਣੀਆਂ ਵੀ ਖੜੀਆਂ ਨੇ, ਨਵੀਆਂ ਵੀ ਖੜੀਆਂ ਨੇ, ਜਿਹੜੀਆਂ ਫਰੈਸ਼ ਨੇ ਬਿਲਕੁਲ। ਆ ਵੇਖੋ ਇਹ ਵੀ ਛੋਟਾ ਹਾਥੀ ਆ ਗਿਆ। ਇਹ ਕੰਪ ਕਿਹੜੀ ਕੰਪਨੀ ਦਾ ਦੇਖ ਸਕਦੇ ਹੋ ਤੁਸੀਂ। ਇੱਕ ਇੱਕ ਕਰਕੇ ਤੁਹਾਨੂੰ ਸਾਰੀਆਂ ਗੱਡੀਆਂ ਦਿਖਾਉਂਦੇ ਹਾਂ। ਬੜਾ ਵੱਡਾ ਗੈਰੇਜ ਹੈ ਇੱਥੇ। ਆਹ ਵੇਖੋ ਇਨੋਵਾ ਆ ਗਈਆਂ, ਕਿੰਨੀਆਂ ਘੈਂਟ ਇਨੋਵਾ ਖੜੀਆਂ ਨੇ ਵੇਖੋ, ਸਾਫ਼ ਬਿਲਕੁਲ। ਦੋਸਤੋ ਇਹ ਤੁਹਾਨੂੰ ਅੱਧ ਰੇਟ 'ਚ ਮਿਲ ਸਕਦੀਆਂ ਨੇ, ਅੱਧ ਰੇਟ 'ਚ। ਜਿੱਥੇ ਵੀ ਤੁਹਾਡੇ ਨੇੜੇ ਤੇੜੇ ਵੱਡੇ ਸ਼ਹਿਰ 'ਚ ਉਹ ਸ਼੍ਰੀ ਰਾਮ ਆਟੋਮੋਬਾਈਲ ਵਾਲੇ ਨੇ, ਉਹਨਾਂ ਨੂੰ ਤੁਸੀਂ ਪਤਾ ਕਰ ਸਕਦੇ ਹੋ ਵੀ ਬੋਲੀ ਕਿੱਦਣ ਲੱਗਦੀ। ਮਹੀਨੇ 'ਚ ਘੱਟੋ ਘੱਟ ਦੋ ਜਾਂ ਤਿੰਨ ਵਾਰੀ, ਤਿੰਨ ਦਿਨ ਲੱਗਦੀ ਏ, ਉਹਨਾਂ ਦੀ ਡੇਟ ਫਿਕਸ ਨਹੀਂ ਹੁੰਦੀ। ਆਹ ਵੇਖ ਸਕਦੇ ਹੋ ਤੁਸੀਂ ਟੈਂਪੂ ਟੈਂਪੂ ਖੜ੍ਹੇ ਨੇ ਵੇਖੋ ਟਾਟਾ ਵਾਲੇ, ਅਸ਼ੋਕ ਲੀਲੈਂਡ ਵਾਲੇ ਟਰੱਕ ਖੜ੍ਹੇ ਨੇ ਵੇਖੋ ਟਾਟਾ ਵਾਲੇ। ਆ ਗਈ ਜੇ ਸੀ ਬੀ ਮਸ਼ੀਨ ਵੇਖੋ, ਜੇ ਸੀ ਬੀ ਵੀ ਤੁਸੀਂ ਇੱਥੇ ਲੈ ਸਕਦੇ ਹੋ ਜੇ ਜੇ ਸੀ ਬੀ ਲੈਣੀ ਹੈ ਤੁਸੀਂ। ਵੇਖੋ ਨਵੀਂ ਮਸ਼ੀਨ ਖੜ੍ਹੀ ਹੈ ਬਿਲਕੁਲ ਜੇ ਸੀ ਬੀ। ਇਹ ਖੜ੍ਹੀ ਖੜ੍ਹੀ ਇੱਥੇ ਜੰਗ ਲੱਗ ਜਾਂਦਾ ਕਈ ਵਾਰੀ, ਬਿਲਕੁਲ ਫਰੈਸ਼ ਖੜ੍ਹੀ। ਆਹ ਵੇਖੋ ਦੂਜੀ ਜੇ ਸੀ ਬੀ ਆ ਗਈ।
ਹਰੇਕ ਚੀਜ਼ ਤੁਹਾਨੂੰ ਇੱਥੋਂ ਮਿਲ ਸਕਦੀ ਦੋਸਤੋ ਅੱਧ ਰੇਟ ਵਿੱਚ, ਤੁਹਾਨੂੰ ਬਾਹਰ ਜਾਣ ਦੀ ਲੋੜ ਨਹੀਂ ਹੈਗੀ। ਆਹ ਵੇਖੋ, ਪਿੱਕੇ ਆ ਗਏ, ਟਾਟਾ ਵਾਲੇ ਆ ਗਏ, ਆਹ ਬਲੈਰੋ ਆ ਗਈ, ਆਹ ਇਨੋਵਾ ਆ ਗਈ, ਆਹ ਕਮਰਸ਼ੀਅਲ ਗੱਡੀਆਂ ਆ ਗਈਆਂ ਦੋਸਤੋ। ਅੱਗੇ ਤੁਹਾਨੂੰ ਦਿਖਾਉਂਦੇ ਹਾਂ, ਵੇਖੋ ਸਕੂਟੀਆਂ ਫੇਰ ਆ ਗਈਆਂ। ਇਹਨਾਂ ਦੀ ਹੁਣ ਬੋਲੀ ਲੱਗਣੀ ਹੈ, ਜਿਹੜੀਆਂ ਜਿਨ੍ਹਾਂ 'ਤੇ ਆ ਨੰਬਰ ਉਹ ਲੱਗੀ ਪੀਲੀ ਪੀਲੀ ਚਿੱਟ ਜਿਹੀ ਲੱਗੀ, ਇਹਨਾਂ ਦੀ ਬੋਲੀ ਲੱਗੇਗੀ ਅੱਜ। ਉਹ ਵੇਖੋ ਆਈ ਟਵੰਟੀ ਖੜ੍ਹੀ ਏ। ਆਹ ਵੇਖੋ ਘੋੜਾ ਖੜ੍ਹਾ, ਵੇਖੋ ਟਰੱਕ। ਆਹ ਸਕੂਟੀ ਖੜ੍ਹੀ ਏ ਟੀ ਵੀ ਐਸ ਵਾਲਿਆਂ ਦੀ। ਨਾਲ ਇਹਦਾ ਘੋੜਾ ਵੇਖੋ, ਕਿੱਡਾ ਤਗੜਾ ਘੋੜਾ ਖੜ੍ਹਾ ਵੇਖੋ। ਇਹ ਸਾਰੇ ਵਿਕਾਊ ਨੇ ਦੋਸਤੋ, ਜਿੰਨੀਆਂ ਵੀ ਤੁਸੀਂ ਵੇਖ ਸਕਦੇ ਹੋ। ਆਹ ਮਰਸੀਡੀਜ਼ ਦੀ ਬੱਸ ਏ ਮਰਸੀਡੀਜ਼ ਵਾਲਿਆਂ ਦੀ, ਆਹ ਟਾਟਾ ਵਾਲੀ ਗੱਡੀ ਏ। ਆਹ ਵੇਖੋ ਓਡੀ ਵਗੈਰਾ ਸਾਰੀਆਂ ਗੱਡੀਆਂ, ਛੋਟੀ ਤੋਂ ਲੈ ਕੇ ਵੱਡੀ ਤੁਹਾਨੂੰ ਗੱਡੀ ਇੱਥੇ ਮਿਲੇਗੀ। ਆਹ ਹੋਂਡਾ ਸਿਟੀ ਆ ਗਈ, ਆਹ ਆਈ ਟੈਨ ਆ ਗਈ, ਆਹ ਹੋਂਡਾ ਹੋਂਡਾ ਵਾਲਿਆਂ ਦੀ ਗੱਡੀ ਆ ਗਈ, ਇਹ ਵੀ ਸਵਿਫਟ ਆ ਗਈ। ਦੋਸਤੋ, ਇਹ ਤੁਸੀਂ ਜਿਵੇਂ ਮੰਨ ਲਓ ਵੀਹ ਹਜ਼ਾਰ ਲੈ ਕੇ ਆਏ ਹੋ, ਵੀਹ ਹਜ਼ਾਰ ਜਮ੍ਹਾਂ ਕਰਾ ਤਾ, ਵੀਹ ਹਜ਼ਾਰ ਇੱਕ ਸੌ ਵੀਹ ਰੁਪਈਏ, ਅਤੇ ਇੱਕ ਹਫ਼ਤੇ ਦੇ ਅੰਦਰ ਅੰਦਰ ਤੁਸੀਂ ਲਿਜਾਣੀ ਹੈ ਗੱਡੀ। ਆਹ ਵੇਖੋ ਟਰੈਕਟਰ ਸੋਨਾਲੀਕਾ ਆਈਸ਼ਰ, ਆਈਸ਼ਰ ਟਰੈਕਟਰ ਤਾਂ ਬਿਲਕੁਲ ਨਵਾਂ ਖੜ੍ਹਾ, ਇਹਨੂੰ ਚਾਬੀ ਤੱਕ ਨਹੀਂ ਲੱਗੀ। ਆਹ ਸੋਨਾਲੀਕਾ ਹੋ ਗਿਆ। ਆਹ ਵੇਖੋ ਆਟੋ ਥ੍ਰੀ ਵੀਲਰ ਜਿਹਨੂੰ ਆਪਾਂ ਕਹਿੰਦੇ ਹਾਂ, ਬਿਲਕੁਲ ਫਰੈਸ਼। ਆਹ ਆਈਸ਼ਰ ਟਰੈਕਟਰ ਦੇਖੋ, ਆਹ ਟਰੱਕ ਦੇਖੋ ਮਿੱਟੀ ਵਾਲਾ, ਡੰਪਰ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਡੰਪਰ ਵੀ ਮਿਲ ਜਾਣਗੇ ਇੱਥੇ। ਇੱਕ ਤੋਂ ਇੱਕ ਚੀਜ਼ਾਂ ਘੈਂਟ ਖੜ੍ਹੀਆਂ ਨੇ ਇੱਥੇ। ਆਹ ਟੈਂਪੂ ਆ ਗਿਆ ਛੇ ਟਾਇਰੀ। ਆਹ ਟਰੱਕ ਤੁਹਾਨੂੰ ਦਿਖਾਉਂਦੇ ਇੱਕ ਇੱਕ ਕਰਕੇ। ਆਹ ਟਾਟਾ ਦਾ ਟਰੱਕ ਆ ਗਿਆ, ਇਹ ਵੀ ਟਾਟਾ ਦਾ ਆ ਗਿਆ, ਇਹ ਏ ਸੀ ਵਾਲਾ ਆ ਗਿਆ ਅੱਗੇ ਰੈੱਡ ਕਲਰ ਦਾ। ਇਹ ਬੀ ਐਸ ਸਿਕਸ ਹੈ ਮੇਰੇ ਖਿਆਲ, ਟਾਟਾ ਦਾ ਬੀ ਐਸ ਸਿਕਸ ਟਰੱਕ ਹੈ। ਵੇਖੋ ਬਿਲਕੁਲ ਫਰੈਸ਼ ਗੱਡੀਆਂ ਖੜ੍ਹੀਆਂ ਨੇ ਦੋਸਤੋ ਇੱਥੇ। ਆਹ ਵੇਖੋ ਅਸ਼ੋਕ ਲੀਲੈਂਡ ਵਾਲਾ ਟਰੱਕ ਆ ਗਿਆ। ਜੇ ਕਿਸੇ ਵੀਰ ਭਰਾ ਨੇ ਟਰੱਕ ਦਾ ਸ਼ੌਕੀਨ ਹੋਵੇ, ਜਿਹੜਾ ਟਰੱਕ ਵਗੈਰਾ ਚਲਾਉਂਦੇ ਨੇ। ਆਹ ਕਮਰਸ਼ੀਅਲ ਗੱਡੀਆਂ ਆ ਗਈਆਂ ਪੀ ਬੀ ਜ਼ੀਰੋ ਵਨ ਵਾਲੀਆਂ, ਵੇਖੋ ਇਹ ਵੀ ਇੱਥੇ ਵਿਕਾਊ ਨੇ ਸਾਰੀਆਂ।
ਜਿਹੜੇ ਜਿਨ੍ਹਾਂ ਨੇ ਗੱਡੀਆਂ ਲੈਣੀਆਂ ਨੇ, ਇੱਥੋਂ ਘੱਟ ਰੇਟਾਂ ਵਿੱਚ ਮਿਲ ਜਾਣਗੀਆਂ। ਤੁਹਾਨੂੰ ਫੇਰ ਦੁਬਾਰਾ ਕਹਿ ਰਿਹਾ ਵੀ ਇੱਥੋਂ ਆਪਣਾ ਲਓ ਬੋਲੀ ਦੇ ਉੱਤੇ। ਆਹ ਵੇਖੋ, ਬੱਸ ਆ ਗਈ ਮਰਸੀਡੀਜ਼ ਵਾਲਿਆਂ ਦੀ, ਐਕਸ ਯੂ ਆ ਐਕਸ ਯੂ ਵੀ ਆ ਗਈ, ਬਲੈਰੋ ਆ ਗਈ, ਹੁੰਡਾਈ ਕਰੇਟਾ ਆ ਗਈ। ਆਹ ਵੇਖੋ, ਵੇਖੋ ਘੋੜੇ ਆ ਗਏ, ਇਹ ਡੰਫਰ ਆ ਗਏ ਮਿੱਟੀ ਵਾਲੇ। ਵੇਖੋ, ਸਾਰੀਆਂ ਤੁਹਾਨੂੰ ਗੱਡੀਆਂ ਦਿਖਾਉਂਦੇ ਹਾਂ, ਸਾਫ਼ ਬਿਲਕੁਲ ਪਈਆਂ ਨੇ। ਆ ਵੇਖੋ, ਆਈ ਟਵੰਟੀ ਆ ਗਈ, ਆ ਫੋਰਡ ਫੀਗੋ ਆ ਗਈ, ਚਾਲੀ ਨੰਬਰ ਆ ਵੇਖੋ ਬੈਚ ਲੱਗਾ ਉੱਤੇ। ਸਾਰੀਆਂ ਸੇਲ ਵਾਸਤੇ ਨੇ, ਇਹਨਾਂ ਦੀ ਸਾਰਿਆਂ ਦੀ ਬੋਲੀ ਲੱਗਣੀ ਹੈ। ਅੱਗੇ ਤੁਹਾਨੂੰ ਮੋਟਰਸਾਈਕਲ ਦਿਖਾਉਂਦੇ ਆ। ਵੇਖੋ, ਸਪਲੈਂਡਰ ਮੋਟਰਸਾਈਕਲ ਹੋ ਗਿਆ, ਆ ਟੀ ਵੀ ਐਸ ਵਾਲਿਆਂ ਦੇ ਹੋ ਗਿਆ, ਵੇਖੋ ਪਲੈਟੀਨਾ ਹੋ ਗਿਆ। ਨਵੀਆਂ ਮੋਟਰਸਾਈਕਲਾਂ ਨੇ ਬਿਲਕੁਲ, ਸਾਲ ਦੋ ਚੱਲਦੀਆਂ ਮੋਟਰਸਾਈਕਲਾਂ ਨੇ ਤੇ ਅੱਧ ਰੇਟ 'ਚ ਤੁਹਾਨੂੰ ਮਿਲਣਗੀਆਂ ਇਹ। ਦੋਸਤੋ, ਵੀਡੀਓ ਅਗਾਂਹ ਸ਼ੇਅਰ ਕਰ ਦਿਓ ਜੇ ਜੇ ਕਿਸੇ ਵੀਰ ਭਰਾ ਨੇ ਟਰੱਕ ਲੈਣਾ ਹੋਵੇ, ਛੋਟੀ ਗੱਡੀ ਲੈਣੀ ਹੋਵੇ, ਕਮਰਸ਼ੀਅਲ ਲੈਣੀ ਹੋਵੇ, ਪ੍ਰਾਈਵੇਟ ਗੱਡੀ ਲੈਣੀ ਹੋਵੇ, ਬਾਈਕ ਲੈਣੀ ਹੋਵੇ, ਸਕੂਟੀ ਲੈਣੀ ਹੋਵੇ, ਘੋੜਾ ਲੈਣਾ ਹੋਵੇ, ਮਿੱਟੀ ਵਾਲਾ ਡੰਫਰ, ਛੋਟਾ ਹਾਥੀ, ਜੇ ਸੀ ਬੀ ਮਸ਼ੀਨ, ਹਰੇਕ ਚੀਜ਼ ਇੱਥੋਂ, ਟਰੈਕਟਰ ਵਗੈਰਾ ਸਾਰਾ ਕੁਝ ਮਿਲੇਗਾ ਅੱਧੇ ਰੇਟ ਦੇ ਵਿੱਚ। ਦੋਸਤੋ, ਜੇ ਵੀਡੀਓ ਵਧੀਆ ਲੱਗੀ ਹੋਏ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਕਿਸੇ ਵੀਰ ਭਰਾ ਦਾ ਫਾਇਦਾ ਹੋ ਸਕਦਾ। ਜੇ ਕਿਸੇ ਨੇ ਟਰੱਕ ਲੈਣਾ ਹੋਵੇ, ਕੋਈ ਵਹੀਕਲ ਲੈਣਾ ਹੋਵੇ, ਪ੍ਰਾਈਵੇਟ, ਕਮਰਸ਼ੀਅਲ, ਛੋਟੇ ਤੋਂ ਲੈ ਕੇ ਵੱਡਾ, ਹਰੇਕ ਬੰਦੇ ਨੂੰ ਇਹ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ ਤੁਹਾਡਾ ਸਾਰਿਆਂ ਦਾ।